ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਮਨ ਵੀਰ ਦੇ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਝੋਟੀਆਂ ਦਿਖਾਉਣੀਆਂ। ਚਾਰੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ ਤੇ ਬੱਚਿਆਂ ਵਾਲੀਆਂ ਤੁਹਾਨੂੰ ਦਿਖਾਉਣੀਆਂ ਵਾ। ਇੱਕ ਆ ਨੀਲੀ ਦੀ ਝੋਟੀ, ਦੋ ਦੰਦ ਤੁਹਾਨੂੰ ਝੋਟੀ ਤੁਹਾਨੂੰ ਦਿਖਾਉਣੀ ਆ, ਸੂਈ ਸਵਾਈ ਆ ਜਿਹੜੀ। ਤੇ ਗੱਲਬਾਤ ਹੁਣ ਆਪਾਂ ਕਰਦੇ ਆਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਆਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਜੀ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਭਾਜੀ ਹਰਮਨ ਜੀ, ਮੇਰਾ ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਠੀਕ ਹੈ, ਤੇ ਏਅਰਪੋਰਟ ਬਿਲਕੁਲ ਨਾਲ ਹੀ ਆ?
ਏਅਰਪੋਰਟ ਤੋਂ 1 ਕਿਲੋਮੀਟਰ ਭਾਜੀ ਆਪਣਾ ਘਰ ਪੈਂਦਾ ਬਸ।
ਠੀਕ ਹੈ ਜੀ।
ਏਅਰਪੋਰਟ ਦੀ ਕੰਧ ਦੇ ਨਾਲ ਹੀ ਭਾਜੀ, ਬੈਕ ਸਾਈਡ।
ਠੀਕ ਹੈ, ਤੇ ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਭਾਜੀ 8264444231 ਜੀ।
ਠੀਕ ਹੈ।
ਹਾਂਜੀ।
ਤੇ ਅੱਜ ਫਿਰ ਰੇਟ ਛੋਟੇ ਹੀ ਆ?
ਨਿੱਕੇ ਨਿੱਕੇ ਭਾਜੀ, ਨਿੱਕੇ ਨਿੱਕੇ।
ਅੱਛਾ।
ਹਾਂਜੀ।
ਤੇ ਇੱਕ ਅੱਜ ਨੀਲੀ ਦੀ ਝੋਟੀ ਵੀ ਆ।
ਬੜੀ ਚੰਗੀ ਭਾਜੀ, ਦੋਂਦੀ ਖੀਰੀ ਕੱਟੀ ਆ, ਚੋਗ ਦੇ ਪੁੱਟੇ ਵੀ ਨਾ ਹੋਣਗੇ ਕੱਟੀ।
ਅੱਛਾ।
ਹਾਂਜੀ।
ਤੇ ਸ਼ੁਰੂਆਤ ਇੱਥੋਂ ਹੀ ਕਰ ਲਈਏ ਫਿਰ ਆਪਾਂ।
ਹਾਂਜੀ।
ਕਾਫੀ ਖੂਬਸੂਰਤ ਝੋਟੀ ਆ ਜਿਹੜੀ ਆ ਦੇਖ ਸਕਦੇ, ਬਿਲਕੁਲ ਛੋਟਾ ਸਿੰਗ ਆ ਤੇ ਕੱਦ ਕਾਠ ਇਹਦਾ ਸਾਰੀਆਂ ਤੋਂ ਉੱਚਾ ਲਗਭਗ। ਉਮਰ ਇਹਦੀ ਸਾਰੀਆਂ ਤੇ ਘੱਟ ਆ ਤੇ ਕੱਦ ਇਹਦਾ ਸਾਰੀਆਂ ਤੋਂ ਉੱਚਾ। ਤੇ ਥਣ ਵੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ।
ਵਿਰਲਾ ਭਾਜੀ ਚਵਾਈ ਵਾਲਾ।
ਸੂਆ ਪਹਿਲਾ ਹੀ ਆਪਾਂ ਦੇਖ ਸਕਦੇ ਤੇ ਥਣ ਦੇਖ ਸਕਦੇ ਕਿੱਥੇ ਕਿੱਥੇ ਲੱਗਾ ਵਾ ਜਿਹੜਾ ਇਹਦਾ। ਮਿਲਕ ਵੇਨ ਵੀ ਚੰਗੀ ਆ। ਕਿੰਨੇ ਦਿਨ ਹੋ ਗਏ ਵੀਰ ਜੀ ਇਹਨੂੰ ਸੂਈ ਨੂੰ?
ਸੂਈ ਨੂੰ ਭਾਜੀ ਅੱਜ 10 ਤੋਂ 12 ਦਿਨ ਹੋ ਗਏ ਜੇ।
ਅੱਛਾ।
ਆਹ ਕੱਟਾ ਜੇ ਮਗਰ, ਵਿਖਾ ਦਈਏ।
ਆਹ ਵਾਲਾ ਕੱਟਾ ਕੱਟੀ ਜੇ?
ਕੱਟੀ, ਕੱਟੀ।
ਕੱਟੀ ਜੇ ਮਗਰ ਇਹਦੇ। ਆਹ ਕੱਟੀ ਆ ਇਹਦੇ ਮਗਰ। ਤੇ ਕਿੰਨਾ ਦੁੱਧ ਤਿਆਰ ਜੇ ਇਹਦੇ ਕੋਲ ਹੁਣ?
ਦੁੱਧ ਭਾਜੀ ਲੀਟਰ ਵਾਲਾ ਜਿਹੜਾ ਆਪਾਂ ਮਿਣ ਲੈਣਾ ਨਾ, 10 ਹੋਊਗਾ ਤੇ ਆਪਾਂ 9 ਦੀ ਗਾਰੰਟੀ ਦੇਵਾਂਗੇ ਝੋਟੀ ਦੀ।
ਹਾਂਜੀ। ਪੱਕਾ ਤਿਆਰ ਜਿਹੜਾ ਹਨਾ?
ਹਾਂਜੀ, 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 ਜਿਹੜਾ ਲੀਟਰ ਮਾਰ ਲੈਣਾ ਆਪਾਂ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਭਾਜੀ ਰਮਾਨ ਆਪਾਂ ਜ਼ਿਆਦਾ ਨਹੀਂ ਕਹਿੰਦੇ, 11-12 ਕਿਲੋ ਪਹਿਲੇ ਸੂਏ ਚਵਾਈ ਜਾਊਗੀ।
ਠੀਕ ਹੈ ਜੀ।
ਇਹ ਆ ਵੀ ਦੂਜੇ ਸੂਏ ਭਾਜੀ ਚੰਗੇ ਰੁਪਈਆਂ ਦੀ ਝੋਟੀ ਤਿਆਰ ਹੋਊ, ਜੇ ਕੱਦ ਕਰਨਾ ਹੋਰ ਝੋਟੀ ਦੀ।
ਠੀਕ ਹੈ। ਤੋਰੋ ਹਾਂ ਫਿਰ ਇੱਕ ਵਾਰੀ, ਨਾਲ ਇਹਦੇ ਦੰਦ ਵੀ ਆਪਾਂ ਚੈੱਕ ਕਰਾ ਦਈਏ।
ਆਹ ਵਿਖਾ ਦਿਓ ਭਾਜੀ।
ਥੋੜਾ ਜਿਹਾ ਕਰਦੀ ਮੂੰਹ ਫੜਾਉਣ ਤੋਂ। ਆਹ ਦੇਖ ਸਕਦੇ ਹੈਗੀ ਜਿਹੜੀ ਉਸ ਤਰ੍ਹਾਂ ਪਿਓਰ ਦੋਂਦੀ ਆ, ਥੋੜਾ ਜਿਹਾ ਚੰਗੀ ਤਰ੍ਹਾਂ ਦਿਖਾਉਣ।
ਭਾਜੀ ਥੋੜਾ ਜਿਹਾ ਵਿਖਾਓ ਹੁਣ ਤੁਸੀਂ।
ਆਹ ਦੇਖ ਸਕਦੇ ਜੇ, ਦੋ ਦੰਦ ਜੇ ਪੂਰੇ ਬਰਾਬਰ ਇਹਨੇ ਕਰਨੇ ਆ।
ਪਿਓਰ ਦੋਂਦੀ ਹੋਊ ਭਾਜੀ।
ਠੀਕ ਆ।
ਚੋਗ ਦੇ ਪੁੱਟੇ ਵੀ ਨਹੀਂ ਆ ਝੋਟੀ।
ਅਜੇ ਸਾਈਡ ਵਾਲੇ ਦੰਦ ਇਹਨੇ ਤੋੜੇ ਵੀ ਨਹੀਂ ਆ ਜਿਹੜੇ। ਦੋਂਦੀ ਅਜੇ ਹੋਣ ਡਈ ਆ ਪੂਰੀ। ਤੇ ਸੋਹਣੇ ਕੱਦ ਕਾਠ ਦੀ ਚੰਗੀ ਸੋਹਣੀ ਸ਼ੌਕੀਨ ਝੋਟੀ ਆ। ਵੀ ਜੇ ਕਿਸੇ ਨੇ ਚਲੋ ਝੋਟੀ ਚੰਗੀ ਘਰੇ ਰੱਖਣੀ, ਕਈਆਂ ਨੂੰ ਹੁੰਦਾ ਕਿ ਕੋਈ ਝੋਟੀ ਲਈਏ ਕਿ ਗਾਂਹ ਵੀ ਚਾਰ ਸੂਏ ਘਰੇ ਚੋਵਾਂਗੇ, ਤੇ ਉਹ ਵੀਰ ਵਾਸਤੇ ਝੋਟੀ ਆ ਜਿਹੜੀ ਆ ਵਾਲੀ। ਤੇ ਮਗਰ ਵੀ ਇਹਦੇ ਕੱਟੀ ਆ। ਬਾਕੀ ਮੂੰਹ ਮੱਥੇ ਦੀ ਪੂਰੀ ਖੂਬਸੂਰਤ ਹੈ।
ਭਾਜੀ ਰੋਲ ਕਰਦੀ ਥੋੜੀ।
ਥੋੜਾ ਜਿਹਾ ਝੱਬੂ ਦਾ ਕਰਦੀ ਆ।
ਸੰਗਲ ਪਾਇਆ ਸੀ ਘਰ ਵਾਲਿਆਂ ਦੇ।
ਚਲੋ ਲੈ ਜਾਓ।
ਫੁਲਕਾਰੀ ਲਾ ਕੇ ਵਿਖਾ ਦਈਏ ਭਾਜੀ ਇੱਕ।
ਦਿਖਾ ਦਿਓ, ਦਿਖਾ ਦਿਓ ਇੱਕ ਵਾਰੀ। ਹਾਂ, ਦੇਖ ਸਕਦੇ ਜੀ। ਬਾਕੀ ਜੇ ਟਾਈਮ ਹੀ ਸਵੇਰੋ ਸਵੇਰ ਦਾ ਵਾ ਬਿਲਕੁਲ, ਅਜੇ ਤਾਂ ਬਾਹਰ ਦਿਨ ਵੀ ਨਹੀਂ ਚੜਿਆ।
ਭਾਜੀ ਹਲੇ ਉਮਰ ਹੀ ਥੋੜੀ ਝੋਟੀ ਦੀ।
ਤੇ ਜੇ ਪੂਰੀਆਂ ਰੱਜੀਆਂ ਰੁੱਜੀਆਂ ਨਹੀਂ ਆ।
ਦੀ ਭਾਜੀ ਝੋਟੀ ਆ।
ਤੇ ਇਹਦਾ ਮੁੱਲ ਫਿਰ?
ਮੁੱਲ ਕਰਨ ਨੂੰ ਭਾਜੀ ਦਾ ਜੋ ਮਰਜ਼ੀ ਕਰੀਏ।
ਹਾਂਜੀ।
ਦੱਸੋ ਕਿੰਨੇ ਦੇ ਦਈਏ ਝੋਟੀ?
ਜੇ ਅੱਜ ਹੀ ਗੱਲ ਕਰੀਏ।
ਮੁੱਲ ਤੇ 1.5 ਕਰ ਦਈਏ।
ਨਹੀਂ, 1.5 ਤੇ ਫਿਰ ਜ਼ਿਆਦਾ ਜੇ ਹਲੇ।
95 ਦੀ ਦੇ ਦਈਏ।
ਵੇਖ ਲਓ, 92 ਦੀ ਦੇ ਦਈਏ।
ਪੂਰੇ 90 ਦੀ ਭਾਜੀ ਝੋਟੀ ਦੇ ਦਾਂਗੇ। ਹਾਂ ਨਾ, ਇਹ ਤੇ 2000 ਛੋੜ ਕਰਾਂਗੇ।
ਅੱਛਾ, 88,000 ਦੀ।
ਹਾਂਜੀ।
ਆਹ ਦੇਖ ਸਕਦੇ ਚਿਹਰਾ ਇੱਕ ਵਾਰੀ ਇਹਦਾ ਫਿਰ ਤੋਂ, ਅੱਖਾਂ ਦੋਵੇਂ ਇਹਦੀਆਂ ਬਿੱਲੀਆਂ ਵਾ, ਬਿਲਕੁਲ ਛੋਟਾ ਸਿੰਗ ਆ।
ਅੱਖੀ ਦੀਆਂ ਸੂੰਦੀਆਂ, ਜਾਤ ਨਸਲ ਕਰਕੇ ਭਾਜੀ, ਬਰੀਡ ਕਰਕੇ ਸੂਈ ਏ।
ਹਾਂਜੀ ਹਾਂਜੀ।
ਹਾਂਜੀ, ਆਮ ਨਹੀਂ ਤੇ ਤੁਹਾਨੂੰ ਪਤਾ ਹੀ ਆ ਲੋਕਾਂ ਦੇ ਘਰਾਂ 'ਚ ਝੋਟੀਆਂ।
ਹਾਂਜੀ ਹਾਂਜੀ।
4-4, 5-5 ਸਾਲ ਭਾਜੀ ਲੰਘਾ ਦਿੰਦੀਆਂ।
ਠੀਕ ਆ। ਤੇ ਹੁਣ ਫਿਰ ਇਧਰੋਂ ਪਹਿਲੇ ਨੰਬਰ ਵਾਲੀ ਮੱਝ ਦਿਖਾ ਦਈਏ ਆਹ ਵਾਲੀ। ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹਨੂੰ ਭਾਜੀ ਸੂਈ ਨੂੰ ਅੱਜ ਹੋ ਹੀ ਗਏ ਜੇ, ਤੀਜਾ ਦਿਨ ਲਾ ਲਓ, ਚੌਥਾ ਲਾ ਲਓ।
ਪਹਿਲਾਂ ਵੀਰ ਜੀ ਨੇ ਕਹਿੰਦੇ ਕਿ ਆਹੀ ਵਿਖਾ ਦਈਏ, ਫਿਰ ਹੀ ਦਿਖਾਉਂਦੇ ਆ। ਤੇ ਕਿੰਨੇ ਦਿਨ ਹੋਏ ਸੂਈ ਨੂੰ ਇਹਨੂੰ?
ਦਿਨ ਭਾਜੀ ਅਜੇ ਤੀਜਾ ਚੌਥਾ ਜੇ। ਉਹ ਕੱਟੀ ਮਗਰ ਤਾਜੀ ਸੂਈ ਆ।
ਠੀਕ ਆ।
ਇਹ ਕੋਈ ਵੀ ਬੋਲਾ ਲਾ ਲੇ, ਦੁੱਧ ਲਾ ਲੇ, 8 ਕਿਲੋ ਠੰਡਾ ਜੇ।
ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਦੁੱਧ ਭਾਜੀ ਰਮਾਨ ਨਾਲ 10-12 ਕਿਲੋ ਮਹੀਂ ਕਰ ਜੂਗੀ। ਦੂਜਾ ਸੂਆ ਇਹ ਭਾਜੀ ਝੋਟੀ ਦਾ, ਉਹਦਾ ਸਿੰਗ ਖੁੱਲੇ ਕਰਕੇ ਥੋੜੀ।
ਸਿੰਗ ਥੋੜੇ ਜਿਹੇ ਨੇ ਇਹਨੇ ਸਿੱਧੇ ਜਿਹੇ ਕਰਕੇ ਮੋੜੇ, ਉਹਦੇ ਕਰਕੇ ਲੱਗਦੇ ਆ।
ਸੂਆ ਭਾਜੀ ਦੂਜਾ।
ਬਾਕੀ ਇਹ ਆ ਵੀ ਸਰੀਰੋਂ ਚੰਗੀ ਆ, ਸਾਂਭੀ ਸੁੰਭੀ ਚੰਗੀ, ਰਾਜੀ ਆ ਤਰ੍ਹਾਂ। ਥੱਲਿਆਂ ਬੜੀ ਆ ਜਿੰਨੀ ਵੀ ਹੈਗੀ ਆ। ਇੱਕ ਵਾਰੀ ਫੇਰ ਤੋਰ ਦਿਓ ਵੀਰ ਜੀ ਇੱਧਰ ਨੂੰ, ਚੰਗੀ ਤਰ੍ਹਾਂ ਹਵਾਨਾ ਇਹਦਾ ਤੁਹਾਨੂੰ ਦਿਖਾ ਦਈਏ। ਬੰਦ।
ਮਗਰ ਇਹਦੇ ਵੀ ਕੱਟੀ ਆ, ਤਾਜੀ ਕੱਟੀ ਆ ਬਿਲਕੁਲ, ਅਜੇ ਤਾਜੀ ਸੂਈ ਆ। ਬਾਕੀ ਖੜੇ ਕੋਈ ਸਾਂਭ ਵਾਲਾ, ਦੁੱਧ ਇਹਨੇ ਚੰਗਾ ਕੱਢੀ ਜਾਣਾ ਵਾ। ਤੇ ਬਾਕੀ ਥਣ ਇਹਦਾ ਵੀ ਦੂਰ ਦੂਰ ਜਿਹੜਾ ਲੱਗਾ ਵਾ।
ਬਟਨਾਂ ਵਾਲਾ ਚੱਡਾ ਲੱਗਾ ਇਹ ਭਾਜੀ ਝੋਟੀ ਨੂੰ।
ਹਾਂਜੀ ਹਾਂਜੀ,
ਆਹ ਖਾ ਲਓ।
ਠੀਕ ਆ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਭਾਈ 70,000 ਕਰਦੇ ਜੇ, 65 ਦੀ ਝੋਟੀ ਦੇ ਦਈਏ।
65,000 ਦੀ?
ਹਾਂਜੀ।
ਨਹੀਂ, ਵਿੱਚੋਂ ਕਰ ਦਈਏ ਕੋਈ ਮਾਨਤਾਨ।
ਆਪੇ ਕਰ ਦੋ ਜਿੰਨਾ ਕਰਨਾ ਜੀ।
62 ਦੀ ਦੇ ਦਈਏ।
ਦੇ ਦਾਂਗੇ ਭਾਜੀ, ਹਾਂ ਨਾ ਹੀ।
ਮੌਕੇ ਤੇ ਹੋਰ ਕਰ ਦੋਗੇ ਮਾਨਤਾਨ?
ਕਰ ਦਾਂਗੇ ਭਾਜੀ, ਜਿਹੜਾ ਵੀ ਫੋਨ ਲਾਊਗਾ।
ਠੀਕ ਆ।
ਹਾਂਜੀ।
ਤੇ ਹੁਣ ਆ ਮੱਝ ਨੂੰ ਸੂਈ ਨੂੰ ਕਿੰਨਾ ਚਿਰ ਹੋ ਗਿਆ ਜੀ?
ਇਹਨੂੰ ਸੂਈ ਨੂੰ ਭਾਜੀ ਅੱਜ 6-7 ਦਿਨ ਹੋ ਚੱਲੇ ਜੀ।
ਠੀਕ ਆ।
ਕੱਟਾ ਜੇ ਮਗਰੀ ਦੇ। ਦੁੱਧ ਭਾਜੀ ਲੀਟਰ ਵਾਲਾ 7 ਕਿਲੋ ਹੋਊਗਾ ਮਹੀਂ ਕੋਲ।
ਠੀਕ ਆ। ਠੀਕ ਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਆ?
ਦੁੱਧ ਭਾਈ ਰਮਾਨ ਨਾਲ 9-10 ਕਿਲੋ ਚਵਾਈ ਜਾਊ, ਜ਼ਿਆਦਾ ਨਹੀਂ ਤੇ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਆਮ ਸੇਵਾ ਦੇ ਭਾਜੀ।
ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਇਹ ਆ ਵੀ ਉਤਰਾਂ ਚਲੋ ਸਾਂਭੀ ਘੱਟ ਆ ਕਿਸੇ ਨੇ, ਤੇ ਬਾਕੀ ਥਣ ਹਵਾਨੇ ਦੀ ਸਫਾਈ ਜਿਆ।
ਸਾਂਭੀ ਘੱਟ ਆ ਭਾਜੀ, ਲਿੱਸੀ ਰਹੀ ਆ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਭਾਈ 55,000 ਕਰਦੇ ਜੇ।
ਤੇ ਇਹ ਕਿੰਨੇ ਦੀ ਜੱਸ ਨੂੰ?
52 ਦੀ ਦੇ ਦਈਏ।
50 ਦੀ ਦੇ ਦਈਏ।
ਪੂਰੀ ਭਾਜੀ ਹਾਂ ਨਾ ਹੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਇੱਕ ਮੱਝ ਹੁਣ ਹੋਰ ਰਹਿ ਗਈ ਆ, ਵੀ ਦਿਖਾ ਦਈਏ ਤੁਹਾਨੂੰ। ਇਹਦੇ ਮਗਰ ਵੀ ਕੱਟੀ ਜੇ?
ਇਹਦੇ ਮਗਰ ਭਾਜੀ ਆਹ ਕੱਟੀ ਜੇ, ਵਿਖਾ ਦਈਏ।
ਥੋੜੀ ਉੱਚੇ ਬੱਚੇ ਦੀ ਆ।
ਹਾਂਜੀ। ਸੂਈ ਨੂੰ ਭਾਜੀ ਮਹੀਨੇ 3-4 ਹੋ ਗਏ ਹੋਣਗੇ।
ਠੀਕ ਹੈ।
5000 ਦੀ ਤੁਹਾਨੂੰ ਪਤਾ ਮਗਰ ਕੱਟੀ ਆ।
ਪਲੀ ਪਲੋਸੀ ਕੱਟੀ ਆ ਜਿਹੜੀ ਮਗਰ।
ਹਾਂਜੀ। ਤੇ ਗਾਂ ਵੀ ਭਾਜੀ ਮੈਂ ਬਣੀਏ, ਟੀਕਾ ਲੱਗਣ ਹੋ ਹੀ ਗਿਆ ਜੇ, ਮਹੀਨੇ ਦੇ ਅੰਦਰ ਬਾਹਰ ਹੋ ਚੱਲੇ ਜੀ।
ਠੀਕ ਆ। ਤੇ ਪੱਕਾ ਦੁੱਧ ਹੈ?
ਤੇ ਦੁੱਧ 8 ਕਿਲੋ ਹੋਊਗਾ ਮਹੀਂ ਕੋ। 7 ਲਾ ਕੇ ਖੜੇ ਜਿਹੜੇ ਵੀ ਨੇ ਖੜਨੇ।
ਤੋਰੋ ਫਿਰ ਇੱਕ ਵਾਰੀ ਇਹਨੂੰ। 7-8 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਵਾ। ਬਾਕੀ ਇਹ ਆ ਵੀ ਮੱਝ ਭਾਰੀ ਆ ਜਿਹੜੀ ਸਰੀਰੋਂ ਪੂਰੀ।
ਚਵਾਈ ਚੂਈ ਭਾਜੀ ਬੜੀ ਚੰਗੀ ਲੱਗੀ ਮਹੀਂ ਨੂੰ।
ਠੀਕ ਹੈ ਜੀ।
ਹਾਂਜੀ, ਜਿਹੜਾ ਵੀ ਚੋਲੂ ਉਹ ਨਾ ਛੱਡੂ ਮੈਂ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਭਾਈ 56,000 ਜੀ।
ਅੱਛਾ।
55 ਦੀ ਦੇ ਦਈਏ।
55,000 ਦੀ?
ਹਾਂਜੀ।
ਕਿ ਕਰ ਦਈਏ ਵਿੱਚ ਮਾਣ ਤਾਨ?
ਹਜ਼ਾਰ ਛੋੜ ਕਰ ਦਾਂਗੇ ਭਾਈ, 54,000 ਦੀ ਮਹੀਂ ਦੇ ਦਾਂਗੇ।
54 ਦੀ ਕਿ 55 ਦੀ?
53 ਦੀ ਦੇ ਦਾਂਗੇ ਭਾਜੀ।
ਅੱਛਾ, 53 ਦੀ ਦੇ ਦੋਗੇ।
ਹਾਂਜੀ।
ਠੀਕ ਹੈ। ਤੇ ਠੀਕ ਹੈ ਵੀਰ ਜੀ, ਹੋਰ ਕੁਝ ਕਹਿਣਾ ਫਿਰ?
ਨਹੀਂ, ਬਸ ਇਹੋ ਕਹਿਣੀ ਵੀਰ ਜੀ, ਵੀਰਾਂ ਨੂੰ ਬੇਨਤੀ, ਸਾਰੀਆਂ ਸੂਈਆਂ ਦੋ ਟਾਈਮ ਚੋਣ, ਸਾਡੇ ਘਰ ਚਾਰ ਟਾਈਮ ਚੋ ਖੜਨ।
ਆਪਣੀ ਇੱਥੋਂ ਤਸੱਲੀ ਕਰਕੇ ਨਾ ਵੇਚ ਚਾਖ ਕੇ ਖੜਨ।
ਇੱਥੋਂ ਤਸੱਲੀ ਕਰਨ ਭਾਜੀ, ਹਾਂਜੀ। ਹਾਂਜੀ।
ਤੇ ਬਾਕੀ ਇੱਕ ਵਾਰੀ ਆ ਮੱਝ ਦਾ ਹਵਾਨਾ ਫੇਰ ਤੋਂ ਦੇਖ ਸਕਦੇ ਜੀ। ਤੇ ਬਾਕੀ ਤੁਸੀਂ ਇੱਥੇ ਆਓ, ਆਪਣੀ ਦੋ ਟਾਈਮ ਚਵਾਈ ਕਰ ਲਓ, ਤਿੰਨ ਟਾਈਮ ਚਵਾਈ ਕਰ ਲਓ, ਆਪਣੀ ਸਮਝਣਾ, ਆਪਣੀ ਵੇਖ ਚਾਖ ਕੇ ਤਸੱਲੀ ਕਰਕੇ ਫੇਰ ਹੀ ਪਸ਼ੂ ਖਰੀਦੋ ਜੀ।